ਹੋਰ ਬਾਈ ਸਾਰੇ ਵੀਰਾਂ ਦਾ ਕੀ ਹਾਲ ਆ? ਵੀਡੀਓ ਵੇਖਿਆ ਕਰੋ ਬਾਈ ਸਾਰੀ ਤੇ ਲਾਇਕ ਲੂਕ ਕਰ ਦਿਆ ਕਰੋ, ਜਿਹੜੇ ਨਵੇਂ ਵੀਰ ਆਉਂਦੇ ਆ ਸਬਸਕ੍ਰਾਈਬ ਕਰ ਲਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ। ਆਪਾਂ ਤਾਂ ਅੱਜ ਕਰਤਾ ਤੀਜਾ ਪਾਣੀ ਸ਼ੁਰੂ, ਕੱਢੀ ਆਉਣੇ ਆ ਚੁੱਭੜ ਕਣਕ ਦੇ, ਅੱਜ ਐਂ ਭਰ ਦਿਆਂਗੇ ਫੁੱਲ। ਆਹ ਵਾਹਣ ਆਪਣਾ ਬਹੁਤ ਔਖਾ, ਛੇ ਸੱਤ ਕਿੱਲੇ, ਦੂਜਾ ਸਾਰਾ ਵਧੀਆ ਨਜ਼ਾਰਾ, ਭਾਵੇਂ ਇਕੱਲਾ ਬੰਦਾ ਲਾਈ ਜਾਵੇ, ਪੱਕੇ ਖਾਲੇ ਚੋਂ ਮੂੰਹ ਹੀ ਕਰਨੇ ਹੁੰਦੇ ਆ। ਤੇ ਆਹ ਵਾਹਣ ਆਪਣਾ ਕਰਾ ਆਂਦਾ ਪੂਰੀਆਂ ਘੀਸੀਆਂ, ਖਾਲਾ ਆਉਂਦਾ ਬਾਹਲਾ ਲੰਮਾ ਤੇ ਐ ਮੱਚੀ ਜੇ ਜਾਂਦੀ ਸੀ, ਮੱਚੀ ਜੇ ਮੂੰਹ ਜਿਹਾ ਕਰਦੀ ਸੀ ਭੈੜਾ। ਤੇ ਅੱਜ ਛੱਡ ਲਈਆਂ ਫਿਰ ਮੋਟਰਾਂ ਛੇ ਸੱਤ, ਅੱਜ ਐ ਫੁੱਲ ਚੁੱਭੜ ਕੱਢਾਂਗੇ ਫੁੱਲ, ਜਿਹੜਾ ਬਾਅਦ ਮਹੀਨਾ ਤਾਂ ਲੋੜ ਹੀ ਨਾ ਪਵੇ। ਮੀਂਹ ਉੱਤੋਂ ਦੀ ਟੱਪ ਗਿਆ, ਮੀਂਹ ਪੈ ਜਾਂਦਾ ਫਿਰ ਤਾਂ ਨਜ਼ਾਰਾ ਵੱਧ ਜਾਂਦਾ। ਮਾਰਦੀ ਛੱਲ ਕਿੱਥੋਂ ਦੀ ਚੱਲਦੀ ਆ, ਆਉਂਦੀ ਆ ਬਾਈ, ਆਉਂਦੀ ਆ ਗਿੜਦਾ, ਐ ਭਵਾਈ ਦਾ ਗਿੜਦਾ ਫਿਰ ਦੁਪਹਿਰੇ। ਆ ਫੁੱਲ ਭਰਦੇ ਬਾਪੂ ਫੁੱਲ, ਚੁੱਭੜ ਕੱਢਦੇ ਚੁੱਭੜ, ਕਸਰ ਨਾ ਛੱਡੀ, ਐ ਨਾ ਕਹੀਂ ਵੀ ਰਹਿੰਦੇ ਬੰਨੀ ਆਵਾਂ, ਫੁੱਲ ਭਰਦੇ ਫੁੱਲ ਜਮਾਂ। ਫੇਰ ਕਰ ਦਿਆਂਗੇ ਸਪਰੇਅ ਹੋਰ ਹਫ਼ਤੇ ਨੂੰ। ਇੱਕ ਇੱਥੇ ਬਈ ਕੰਡੇ ਬੜੇ ਆ, ਪੈਰ ਐ ਬੰਨ੍ਹ ਦਿੰਦੇ ਆ ਭੈਣ ਚੋ, ਬਾ ਵਾੜ ਵੂੜ ਹੈਗੀ ਆ ਇੱਥੇ ਕੰਡਿਆਂ ਦੀ ਤੇ ਬਾਹਲੇ ਕੰਡੇ ਆ, ਪੈਰ ਹੱਥ ਨੂੰ ਐ ਕਰ ਦਿੰਦੇ ਆ ਜਮਾਂ ਸਿਉਂ ਹੀ ਦਿੰਦੇ ਆ। ਬਾ ਪਾਣੀ ਆ, ਪੱਕ ਗਈ ਹੁਣ ਤਾਂ, ਲੈ ਗਏ ਦੱਬ ਕੇ ਕੰਮ। ਕਿਵੇਂ ਆ ਟੁੱਟਦਾ? ਇਹਦਾ ਸਾਰਾ ਪਾਰਾ ਹੀ ਟੁੱਟਿਆ ਪਿਆ, ਫਿਰ ਇਹਦੇ 'ਚ ਹੀ ਪਈ ਜਾਂਦਾ ਸਾਰਾ ਤਿੰਨੇ ਮੋਟਰਾਂ ਦਾ। ਦਸ ਪੰਦਰਾਂ ਮਿੰਟ ਹੀ ਆ, ਪੰਦਰਾਂ ਵੀਹਾਂ ਮਿੰਟਾਂ 'ਚ ਹੀ ਲੱਗ ਜੂਗਾ ਹੁਣ ਤਾਂ, ਲੋੜ ਹੀ ਨਹੀਂ, ਆਪੇ ਹੀ ਲੈ ਗਿਆ ਪਾਰਾ ਖੋਰ ਕੇ ਸਾਰਾ, ਛੱਡਦਾ ਇੰਨਾ ਪਾਣੀ, ਬਾਹਲਾ ਪਾਣੀ ਆ। ਵੇਖ ਬਾਈ ਆਉਂਦਾ ਨਾ ਪੈਂਦਾ ਗਿੜਦਾ, ਤਿੰਨ ਚਾਰ ਮੋਟਰਾਂ ਦਾ ਇਕੱਠਾ ਕਰਕੇ ਛੱਡਿਆ। ਇੱਧਰੋਂ ਤਾਂ ਪੱਖੀ ਲਾਤੀ ਸਾਰੀ ਆਪਾਂ, ਆਹ ਰਹਿ ਗਏ ਦੋ ਕਿਆਰੀ, ਘੰਟਾ ਕੁ ਹੋਰ ਚੱਲ ਗਈ ਤਾਂ ਠੱਪ ਦਿਆਂਗੇ ਮੱਖੂ। ਪਰਲਿਆਂ ਚੋਂ ਟੋਕ ਟਾਕ ਕਰਨੀ ਆ ਤਾਂ ਕਰਕੇ ਆਵਾਂ।
ਇਹਦੇ ਵੇਖਣ ਵਾਲਾ ਸੀ, ਗਵਾਂ ਜਿਹਾ ਟੁੱਟਿਆ ਸੀ ਹਨਾ। ਦੁਪਹਿਰੇ ਤਾਂ ਲੱਗਦੀ ਆ ਬਾਈ ਹੋਰੂ ਜੇ ਕਣਕ, ਐਸ ਵੇਲੇ ਲੱਗਦੀ ਆ ਸੋਹਣੀ, ਐਸ ਵੇਲੇ ਦਿਲ ਖੁਸ਼ ਹੋ ਜਾਂਦਾ। ਹੁਣ ਤਾਂ ਮਹਾਰਾਜ ਰੱਖੇ ਸੁੱਖ, ਆਪਾਂ ਤਾਂ ਦਿੱਤਾ ਆਪਣਾ ਕੰਮ ਨਿਬੜ ਗਿਆ, ਗਾਂਹ ਦੇਣਾ ਕਰਨਾ ਵਾਹਿਗੁਰੂ ਨੇ। ਆਪਾਂ ਤਾਂ ਆਹ ਪਾਣੀ ਸੀ ਲਾਤਾ, ਚੱਲ ਬਈ। ਐ ਹੁਣ ਇੱਕ ਕਰ ਦਿਆਂਗੇ ਸਪਰੇਅ, ਨਜ਼ਾਰਾ ਵੱਜ ਗਿਆ। ਇਹ ਐਡਾ ਉੱਚਾ ਵਾਹਣ ਹੈ ਇਹ, ਆ ਗਾਂਹ ਹੈਗਾ ਡੂੰਘਾ, ਭੈਣ ਚੋਦ ਸਿੱਧੇ ਹੀ ਗਵੇਂ ਟੁੱਟੀ ਜਾਂਦੇ ਆ। ਅਗਲੇ ਵਾਰੀ ਲਾ ਕੇ ਗਏ, ਇੱਥੋਂ ਟੁੱਟ ਗਿਆ ਸਾਰਾ, ਬਾਈ ਦੇ ਗਿਆ ਪੱਖੀ ਸਾਰੀ ਦਾ ਪਾਣੀ, ਭੋਰਾ ਬੂੰਦ ਵੀ ਨਹੀਂ ਰਿਹਾ ਇਹਦੇ 'ਚ, ਸਾਰੀ ਪੱਖੀ ਇਹਨਾਂ ਦੀ ਭਰਤੀ ਗਾਂਹ। ਸਾਰੇ ਵੀਰਾਂ ਦਾ ਧੰਨਵਾਦ, ਲਾਇਕ ਲੂਕ ਕਰ ਦਿਆ ਕਰੋ, ਦੱਬ ਦਿਆ ਕਰੋ ਕੰਮ, ਹੈਂ ਪੂਰੀ ਸਪੋਰਟ ਕਰੋ ਭਰਾਵੋ, ਚੱਕ ਦਿਓ ਘੜੇ ਤੋਂ ਕੌਲਾ।